ਰੁਪਏ ਪਾਤਾ, ਉਹ ਕੁਛ ਹੋਰ ਹੀ ਬੋਲੀ ਜਾਂਦਾ, ਪਾਉਂਦਾ ਕੋਈ ਨਹੀਂ ਪੈਦਾ, ਰਜਿਸਟਰ ਉਹ ਭੇਜਿਆ, ਫਲਾਣਾ ਭੇਜਿਆ।
मेरी प्यारी बहन, उसने मुझे भी अभी मैसेज किया है, ठीक है?
हाँ जी।
वो कह रहा है भैया, उसने भाई वो पैसा जमा नहीं किया, उसने लगा लिया अपने खाते के अंदर। वो कह रहा है मुझे और और सवाल कर रहा है, आई ये कोरोना का फोटो है, ये वो है। मेरी बहना, वो कह रहा है भाई फोटो से उसने क्या लेना है भाई, उसको 1000 का बोला है, वो 1000 जमा कर दे, ठीक है? उसने अपनी दुकान चलानी है ना। पूरा दे रहा है, स्क्रीनशॉट ही वो आधा दे रहा है मेरी बहना। वो कह रहा है ना उस पे नाम लिखा हुआ है, वो कह रहा है हमारा, ठीक है ना, वो कह रहा है हमारा नंबर लिखा हुआ है। वो कह रहा है हम कैसे मान ले पैसा उसने लगा दिया है।
ये दूसरा ਨੰਬਰ ਆਇਆ ਜੋ ਪਾਕਿਸਤਾਨ ਦਾ ਨੰਬਰ ਹੈ। ਕਮਲਜੀਤ ਸਿੰਘ ਨਾਮ ਦਾ ਬੰਦਾ ਹੈ ਜਿਹੜਾ ਇਹ ਕਾਲ ਕਰ ਰਿਹਾ ਹੁਣ। ਇਹ ਹੁਣ ਇਹ ਬੰਦਾ ਕਰ ਰਿਹਾ ਤਾਂ ਹੁਣ ਇਹਨੇ ਫੋਨ ਕੱਟਤਾ। ਜਦੋਂ ਮੈਂ ਬੋਲਣਾ ਸ਼ੁਰੂ ਕਰਿਆ ਤਾਂ ਇਹਨੇ ਵੀ ਫੋਨ ਕੱਟ ਦਿੱਤਾ। ਇਹ ਤੁਹਾਨੂੰ ਜਿਹੜੀਆਂ ਤਸਵੀਰਾਂ ਇਹ ਦਿਖਾਵਾਂਗੇ ਵੀ ਕਿਸ ਤਰ੍ਹਾਂ ਇਹਨਾਂ ਨੇ ਬਿਹੇਵੀਅਰ ਕੀਤਾ ਜਦੋਂ ਇਹਨਾਂ ਨੂੰ ਕਿਹਾ ਵੀ ਕਿਸ ਚੀਜ਼ ਦੇ ਪੈਸੇ ਮੰਗ ਰਹੇ ਹੋ ਤੁਸੀਂ, ਡੀਸੀ ਜਿਹੜੇ ਰਾਮਵੀਰ ਸਿੰਘ ਦੀ ਜਿਹੜੀ ਫੋਟੋ ਲਗਾ ਰੱਖੀ ਆ, ਕਿਉਂ ਲਗਾਈ ਹੈਗੀ ਹੈ, ਤਾਂ ਕਿਸ ਤਰ੍ਹਾਂ ਦੀ ਜਿਹੜੀ ਬਿਹੇਵੀਅਰ ਜਿਹੜਾ ਇਹਨਾਂ ਲੋਕਾਂ ਨਾਲ ਕੀਤਾ ਜਾਂਦਾ ਹੈ, ਸਕੈਮ ਕੀਤਾ ਜਾਂਦਾ, ਪੈਸੇ ਲੁੱਟੇ ਜਾਂਦੇ ਆ, ਇਹ ਸਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਜਿਹੜੀ ਪੂਰੀ ਗੱਲਬਾਤ ਹੈ ਜਿਹੜੀ ਦੱਸਾਂਗੇ। ਸਰ, ਇੱਕ ਲਹਿਰੇ ਗਾਗੇ ਅੱਜ ਕਾਲ ਆਈ ਹੈ, ਫੋਨ ਕਾਲ ਆਈ ਜਿਹੜੀ ਪਾਕਿਸਤਾਨ ਨੰਬਰ ਤੋਂ ਆਉਂਦੀ ਹੈ, ਤਾਂ ਉਹ ਪੈਸੇ ਲੁੱਟਣ ਦਾ ਜ਼ਰੀਆ ਜਿਹੜਾ ਬਣਾਇਆ ਗਿਆ, ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਜੀ ਸਾਨੂੰ ਮੀਡੀਆ ਦੀ ਖਬਰ ਤੋਂ ਪਤਾ ਲੱਗਿਆ ਕਿ ਬੱਸ ਸਟੈਂਡ ਰੋਡ ਤੇ ਇੱਕ ਲੇਡੀ ਹੈ, ਉਹਨਾਂ ਕੋਲੇ ਇੱਕ ਇਹੋ ਜਿਹੀ ਕਾਲ ਆਈ ਜਿਹਦੇ ਵਿੱਚ ਉਹਨਾਂ ਨੇ ਪੈਸੇ ਬਟੋਰਨ ਵਾਲੀ ਗੱਲ ਕੀਤੀ, ਉਹਨਾਂ ਨੂੰ ਆਪਣੇ ਝਾਂਸੇ 'ਚ ਲੈਣ ਦੀ ਕੋਸ਼ਿਸ਼ ਕੀਤੀ ਹੈ, ਪਰੰਤੂ ਉਹਨਾਂ ਦੀ ਜਾਗਰੂਕਤਾ ਦੇ ਕਾਰਨ ਇਹ ਜਿਹੜਾ ਮਤਲਬ ਉਹਨਾਂ ਨਾਲ ਠੱਗੀ ਹੋਣੋਂ ਬਚ ਗਈ ਹੈ। ਅਸੀਂ ਇਸ ਦੀ ਪੜਤਾਲ ਕਰਾਂਗੇ, ਉਹਨਾਂ ਨੂੰ ਮਿਲਾਂਗੇ, ਮਿਲ ਕੇ ਉਹਨਾਂ ਤੋਂ ਫਾਰਮਲ ਕੰਪਲੇਂਟ ਲੈ ਕੇ ਜਿਹੜੀ ਅਗਲੀ ਬਣਦੀ ਕਾਰਵਾਈ ਹੈ ਉਹ ਜ਼ਰੂਰ ਕਰਾਂਗੇ।
ਹੋਰ ਲੋਕਾਂ ਨੂੰ ਕੀ ਆਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਬਾਕੀ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਸੁਚੇਤ ਕਰਨਾ ਚਾਹੁੰਦੇ ਹਾਂ ਜੀ ਕਿ ਇਸ ਤਰੀਕੇ ਦੀਆਂ ਜਿਹੜੀਆਂ ਫੇਕ ਕਾਲਸ ਆਉਂਦੀਆਂ ਨੇ, ਅੱਜ ਕੱਲ੍ਹ ਇਹ ਠੱਗੀ ਦਾ ਬਹੁਤ ਵੱਡਾ ਗੋਰਖ ਧੰਦਾ ਬਣ ਚੁੱਕਿਆ ਹੈ। ਇਹਨਾਂ ਤੋਂ ਸੁਚੇਤ ਰਹੋ ਤੇ ਇਹਦੇ ਬਾਰੇ ਪੂਰਾ ਵੈਰੀਫਾਈ ਕਰਨ ਉਪਰੰਤ ਹੀ ਕੋਈ ਅਗਲਾ ਸਟੈਪ ਚੱਕੋ।
ਸਰ, ਇੱਕ ਹੋਰ ਦੱਸੋ, ਪਾਕਿਸਤਾਨ ਤੋਂ ਕਾਲ ਆਉਂਦੀ ਹੈ, ਉਸ ਤੋਂ ਬਾਅਦ ਇੰਡੀਆ ਦਾ ਬੰਦਾ ਕਾਲ ਕਰਦਾ ਹੈ, ਕੀ ਸਮਝੋ ਵੀ ਇੰਡੀਆ ਦੇ ਵਿੱਚ ਪਾਕਿਸਤਾਨ ਨਾਲ ਰਿਲੇਸ਼ਨ ਵਾਲੇ ਬੰਦੇ ਬੈਠੇ, ਉਹਦੀ ਵੀ ਕੋਈ ਇਨਕੁਆਇਰੀ?
ਇਹਦੀ ਤਾਂ ਪੜਤਾਲ ਤੋਂ ਬਾਅਦ ਹੀ ਪਤਾ ਲੱਗੂਗਾ ਜੀ। ਇਸ ਟਾਈਮ ਤੇ ਇਸ ਤਰੀਕੇ ਦੇ ਵਰਚੁਅਲ ਨੰਬਰ ਕਿਸੇ ਵੀ ਥਾਂ ਤੋਂ ਚਲਾਏ ਜਾ ਸਕਦੇ ਆ, ਕਿਸੇ ਵੀ ਕੰਟਰੀ ਦੇ ਚਲਾਏ ਜਾ ਸਕਦੇ ਆ। ਇਹ ਤਾਂ ਪੜਤਾਲ ਤੋਂ ਬਾਅਦ ਹੀ ਪਤਾ ਲੱਗੂਗਾ।
Thank you.
हाँ, ये देख लें, ये आपके डॉलर आए हुए हैं। जो भी यहाँ से भी करेंसी चेंज करके आपके अकाउंट के अंदर जो है ना, ये आपका करेंसी चेंज करके रकम ट्रांसफ़र होगा। ये चेक कर लें, आपके डॉलर आए।
আপনি নিচে এসে আপনি ভিতরে ঢুকুন না, পুরো ব্যাংকের মধ্যে ঢুকুন না। এখান থেকে বারবার ফোন করা যাবে না, ভিড় আছে, দেখে।
बहना, तुम्हारे नाम का वॉइस कर देना।
ਪਤਾ ਨਹੀਂ ਕਿੱਧਰ ਭੱਗ ਗਿਆ ਹੈਗਾ, 1000 ਰੁਪਇਆ ਉਸ ਤੋਂ ਪਵਾਇਆ ਮੈਂ ਸਰ।
मेरी प्यारी बहना, वो पैसे आता ना, स्क्रीनशॉट पूरा भेजें, ठीक है मेरी बहना? ये पैसा फ्रॉड भी हो सकता है ना।
ਹਾਂਜੀ।
ਕੌਣ ਸੇ ਤੋਂ ਪੈਸੇ ਲੈ ਗਿਆ?
ਉਹਦਾ ਪੈਸੇ ਦਾ ਸਰ 1000 ਰੁਪਇਆ ਲੈ ਗਿਆ।
अपने खाते निकाला था आपने दुकानदार से?
1000 ਰੁਪਇਆ ਪਾਤਾ ਸਰ ਮੈਂ। ਉਹ ਮੁੰਡਾ ਪੈਸਾ 1000 ਰੁਪਇਆ ਮੈਥੋਂ ਲੈ ਗਿਆ, ਉਹਨੇ ਆਪਦੇ ਉਹ ਤੋਂ ਪਾਤਾ ਮੇਰੇ ਮੋਬਾਈਲ ਤੇ ਚੱਕ ਕੇ, ਕਹਿੰਦਾ ਚੱਕ।
मेरी प्यारी बहन, वो स्क्रीनशॉट भेजेंगी तो मेरी बहना फिर ही है ना। स्क्रीनशॉट बहना आप आधा भेज रही हो, पैसा फ्रॉड भी हो जाता है ना।
ਆਪ ਕਹਾਂ ਸੇ ਬੋਲ ਰਹੇ ਹੋ?
ਠੀਕ ਆ ਸਰ, ਠੀਕ।
स्क्रीनशॉट पूरा भेजो प्यारी बहन।
ਸਰ, ਤੁਸੀਂ ਕਿੱਥੋਂ ਬੋਲਦੇ ਹੋ?
ਸਰ, ਤੁਸੀਂ ਆਪ ਕਿੱਥੋਂ ਬੋਲਦੇ ਹੋ?
जी?
ਆਪ ਕਿੱਥੋਂ ਬੋਲਦੇ ਹੋ ਸਰ?
बम्बई से, बम्बई से मेरी प्यारी बहन, बम्बई से।
ये फोटो तो डीसी की है।
ਫੋਟੋ ਸਰ ਡੀਸੀ ਦੀ ਲੱਗ ਰਹੀ ਹੈ ਤੇ
जी?
ਫੋਟੋ ਤਾਂ ਡੀਸੀ ਦੀ ਲੱਗ ਰਹੀ ਆ।
जी प्यारी बहन, ये फोटो मेरा लगा है मेरी बहना, ये डिप्पी मेरा लगा है ना।
ਅੱਛਾ ਅੱਛਾ, ਛੋਟਾ ਹੈਗਾ, ਮੈਂ ਕਿਤੇ ਕਿਸੇ ਹੋਰ ਦੀ ਆ।
नहीं मैं।
ਆਂਟੀ, ਕੀ ਨਾਮ ਹੈ ਤੁਹਾਡਾ?
ਹਰਦੀਪ ਕੌਰ ਸਰ।
ਹਰਦੀਪ ਕੌਰ, ਇਹ ਜਿਹੜਾ ਤੁਹਾਡਾ ਮੈਸੇਜ ਆਇਆ, ਕਿੱਥੋਂ ਆਇਆ, ਕਿਵੇਂ ਆਇਆ, ਕਿੰਨੇ ਪੈਸੇ ਦੇਣ ਦੀ ਤੁਹਾਨੂੰ ਗੱਲ ਕਹੀ ਗਈ ਤੇ ਕਿੰਨੇ ਮੰਗੇ ਗਏ?
ਸਰ, ਇਹ ਦੋ ਵਾਰੀ ਮੇਰੇ ਮੈਸੇਜ ਆਇਆ ਸੀ, ਪਰਸੋਂ ਵੀ ਆਇਆ ਸੀਗਾ। ਅੱਜ ਤਾਂ ਫਿਰ ਗਾਲੀ ਪੈ ਗਈ, ਕਹਿੰਦੇ ਜੀ ਚਾਰ ਨਹੀਂ ਬਣਦਾ ਤਾਂ 1000 ਰੁਪਇਆ ਪਾ ਦਿਓ, ਤੁਹਾਨੂੰ 50,000 ਰੁਪਇਆ ਡਾਲਰ ਪਾ ਦਾਂਗੇ।
ਡਾਲਰ ਪਾ ਦਾਂਗੇ।
ਹਾਂਜੀ।
ਫਿਰ ਜਿਹੜੇ ਹੂੰ
ਮੈਂ ਉੱਥੋਂ 1000 ਰੁਪਇਆ ਫੜ ਕੇ ਕਿਸੇ ਤੋਂ ਮੈਂ ਭੱਜੀ ਭੱਜੀ ਉਹ ਮੁੰਡੇ ਕੋਲ ਆਈ, ਸਾਡੇ ਗੁਆਂਢੀ ਕੋਲ। ਮੈਂ ਉਹਨੂੰ ਕਿਹਾ, ਮੈਂ ਬੇਟਾ 1000 ਰੁਪਏ ਪਾਈ ਆਹ ਨੰਬਰ ਤੇ, ਵੀ ਉਹਨਾਂ ਸਕਰੀਨਸ਼ਾਟ ਭੇਜੀ ਸੀ ਮੇਰੇ ਕੋਲ।
ਹੂੰ
ਵੀ ਮੈਂ ਉਹਨੇ ਮੁੰਡੇ ਨੂੰ ਮੈਨੂੰ ਸਮਝਾਇਆ ਵੀ ਨਹੀਂ ਆਂਟੀ, ਵੀ ਐਂ ਕਰਕੇ ਧੋਖਾ ਦਾ ਜੇ ਤੂੰ 1000 ਰੁਪਏ ਕਾਹਦੇ ਵਾਸਤੇ ਪਾਣੀ ਆ।
ਹੂੰ
ਸਰ, ਮੈਂ ਉੱਥੋਂ ਚੁੱਪ ਕਰ ਗਈ ਆ, ਪਾਇਆ ਨਹੀਂ।
1000 ਰੁਪਏ ਤੁਸੀਂ ਪਾਇਆ। ਇਹ ਜਿਹੜੀ ਫੋਟੋ ਲੱਗੀ ਸੀ, ਜਿਹੜੇ ਬੰਦੇ ਦੀ ਕਾਲ ਆ ਰਹੀ ਸੀ, ਤੁਹਾਨੂੰ ਪਤਾ ਹੈ ਵੀ ਇਹ ਡੀਸੀ ਸੰਗਰੂਰ ਦੀ ਫੋਟੋ ਲੱਗੀ ਹੋਈ ਸੀਗੀ, ਜਿਹੜੇ ਪੁਰਾਣੀ ਫੋਟੋ ਹੈ?
ਜੀ ਸਰ, ਪਤਾ ਤਾਂ ਹੈਗਾ, ਪਰ ਮੈਂ ਅਨਪੜ੍ਹ ਹਾਂ, ਇੰਨਾ ਮੈਨੂੰ ਪਤਾ ਨਹੀਂ ਸੀਗਾ।
ਹੁਣ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਵੀ ਜਿਹੜੇ ਲੋਕ ਐਂ ਧੋਖਾਧੜੀ ਨਾਲ ਲੋਕਾਂ ਤੋਂ ਪੈਸੇ ਲੁੱਟਦੇ ਆ?
ਵੀ ਇਹਨਾਂ ਨਾਲ ਫਿਰ ਬੁਰੀ ਬਣਨਾ ਚਾਹੀਦਾ ਸਰ। ਜਦੋਂ ਅੱਜ ਮੇਰੇ ਵਰਗੀ ਨੂੰ ਠੱਗ ਰਹੇ ਨੇ, ਖਬਰਾਂ ਹੋਰ ਕਿੰਨੇ ਕੁ ਲੋਕਾਂ ਨੂੰ ਠੱਗਦੇ ਹੋਣੇ, ਕੀ ਪਤਾ ਹੁੰਦਾ ਹੁਣ ਕਿੰਨੇ ਕੁ ਗਰੀਬਾਂ ਨੂੰ ਉਹ ਕਰਦੇ ਹੋਣੇ, ਹਲਜਾਬ ਚ ਲੈਂਦੇ ਹੋਣੇ ਕੋਈ।